ਆਪ ਜਾਣਾ ਵੀ ਪਊ, ਆਪ ਪਾਣੀ 'ਚ ਖੜਨਾ ਵੀ ਪਊ, ਆਪ ਜਵਾਬ ਦੇਣਾ ਵੀ ਪਊ, ਜਵਾਬ ਲੈਣਾ ਵੀ ਪਊ। ਦੇਖੋ, ਇਹ ਇਹ ਚੀਜ਼ਾਂ ਨਾਲ ਕੋਈ ਹੱਲ ਆ? ਬੰਨ ਲਾਉਣ ਨਾਲ ਹੱਲ ਹੁੰਦਾ ਹੋਵੇ ਫਿਰ ਸਵੇਰੇ ਹੀ ਲਾ ਦਿੰਨੇ ਆ, ਅਸੀਂ ਵੀ ਖੜ ਜਾਂਦੇ ਆ ਉਹਨਾਂ ਨਾਲ। ਦੇਖੋ, ਆਵਾਜ਼ ਨਹੀਂ ਉਠਾਈ ਤਾਂ ਹੀ ਤਾਂ ਅਸੀਂ ਛੱਡ ਗਏ ਇਹਨਾਂ ਨੂੰ। ਜਦੋਂ ਲੋਕ ਹਿੱਤ ਦੀ ਆਪਾਂ ਆਵਾਜ਼ ਨਹੀਂ ਉਠਾਵਾਂਗੇ, ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਵੋਟਾਂ ਮੰਗਣ ਲਈ ਤਾਂ ਆਪਾਂ ਘਰ ਘਰ ਕੁੰਡਾ ਖੜਕਾਉਂਦੇ ਆ। ਜਦੋਂ ਕੰਮ ਕਰਨ ਦਾ ਟਾਈਮ ਆਵੇ ਉਦੋਂ ਕਿਸੇ ਨੂੰ ਪੁੱਛੋ ਨਾ, ਨਾ ਕਿਸੇ ਅਫਸਰ ਨੂੰ ਪੁੱਛੋ, ਨਾ ਆਪ ਕਿਤੇ ਜਾਓ। ਕਿਸੇ ਚੀਜ਼ ਦੀ ਸਮੱਸਿਆ ਦਾ ਹੱਲ ਕਰਨਾ ਪਵੇ, ਆਪ ਜੂਝਣਾ ਪੈਂਦਾ, ਆਪ ਪਾਣੀ 'ਚ ਜਾਣਾ ਪੈਂਦਾ। ਐਤਕੀ ਨਹੀਂ ਪਾਣੀ ਆ ਗਿਆ, ਪਿਛਲੀ ਵਾਰ ਮੈਂ ਆਪ ਪਾਣੀ 'ਚ ਵੜਿਆ ਸੀ, ਸਾਢੇ ਚਾਰ ਚਾਰ ਫੁੱਟ ਪਾਣੀ ਸੀਗਾ, ਉਦੋਂ ਬਾਅਦ ਨਹੀਂ ਪਾਣੀ ਆ ਗਿਆ। ਗਰੀਬਾਂ ਦਾ ਹਮੇਸ਼ਾ ਜਿਹੜਾ ਫੈਸਲਾ ਵਾ ਉਹ ਆਪਣੇ ਮੋਢਿਆਂ ਤੇ ਚੱਕਣਾ ਚਾਹੀਦਾ, ਆਪਣੀ ਗੱਲ 'ਚ ਆਪ ਜਵਾਬ ਦੇਣਾ ਚਾਹੀਦਾ। ਵਿਧਾਨ ਸਭਾ ਵਾ, ਉਹ ਗੋਗੀ ਜੀ ਚੁਣੇ ਹੋਏ ਨੁਮਾਇੰਦੇ ਆ ਲੋਕਾਂ ਦੇ, ਉਹ ਆਪ ਬੋਲਣਾ ਨਹੀਂ ਚਾਹੇ ਚਾਹੁੰਦੇ ਸੀਗੇ ਤਾਂ ਨਹੀਂ ਉਹਨੂੰ ਕੋਈ ਰੋਕਿਆ ਨਹੀਂ ਗਿਆ। ਮੈਂ ਵੀ ਤਿੰਨ ਵਾਰੀ ਬੋਲਿਆ ਵਿਧਾਨ ਸਭਾ 'ਚ ਦੋ ਦਿਨਾਂ 'ਚ। ਤੁਸੀਂ ਇਸ ਗੱਲ ਦਾ ਤਾਂ ਸੋਚੋਗੇ ਵੀ ਇੱਕ ਐਮਐਲਏ ਹੀ ਇਸ ਗੱਲ ਦਾ ਅਫਸਰਾਂ ਨੂੰ ਕਹਿ ਰਿਹਾ ਵਾ। ਕਿਸੇ ਨੇ ਪਹਿਲਾਂ ਲੀਡਰਾਂ ਨੇ ਨਹੀਂ ਕਿਹਾ, ਕਿਸੇ ਮੰਤਰੀਆਂ ਨੇ ਨਹੀਂ ਕਿਹਾ, ਕਿਸੇ ਮੁੱਖ ਮੰਤਰੀ ਨੇ ਕਿਹਾ। ਦੇਖੋ, ਗੱਲ ਸੁਣੋ, ਬਾਗੀ ਬਾਗੀ ਕੌਣ ਆ? ਉਹਨਾਂ ਲੋਕਾਂ ਨੂੰ, ਬਾਗੀਆਂ ਨੂੰ ਇਹ ਪੁੱਛਣ ਵਾਲਾ ਹੋਵੇ। ਜੇ ਇੰਨੀਆਂ ਗੱਲਾਂ ਜਿਹੜੀਆਂ ਹੁਣ ਪੁੱਛ ਰਹੇ ਹੋ ਤੁਸੀਂ, ਪਹਿਲੀਆਂ ਸਰਕਾਰਾਂ ਤੋਂ ਪੁੱਛਿਆ ਹੁੰਦਾ ਸ਼ਾਇਦ ਅੱਜ ਇਹ ਨੌਬਤ ਨਾ ਆਉਂਦੀ। ਅੱਜ ਬੁੱਢਾ ਦਰਿਆ ਬੁੱਢਾ ਨਾਲਾ ਨਾ ਬਣ ਕੇ ਰਹਿੰਦਾ।
ਪੰਦਰਾਂ ਸਤੰਬਰ ਨੂੰ ਬੁੱਢੇ ਨਾਲੇ ਤੇ ਬੰਨ ਲਗਾਉਣ ਦਾ ਜਿੱਥੇ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਅਤੇ ਵਾਤਾਵਰਣ ਪ੍ਰੇਮੀਆਂ ਨੇ ਐਲਾਨ ਕੀਤਾ ਹੈ, ਉੱਥੇ ਹੀ ਦੂਜੇ ਪਾਸੇ ਸੈਂਟਰ ਹਲਕੇ ਦੇ ਐਮਐਲਏ ਇਸ ਮੁੱਦੇ ਨੂੰ ਲੈ ਕੇ ਚਿੰਤਿਤ ਨੇ। ਉਹਨਾਂ ਕਿਹਾ ਕਿ ਅਜਿਹਾ ਨਹੀਂ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਸਰਕਾਰ ਵੀ ਇਸ ਮਸਲੇ ਦਾ ਹੱਲ ਚਾਹੁੰਦੀ ਹੈ, ਪਰ ਜੇਕਰ ਉਹ ਕਹਿਣ ਕਿ ਪੰਜਾਹ ਸਾਲਾਂ ਦਾ ਮੁੱਦਾ ਦੋ ਸਾਲ ਦੇ ਵਿੱਚ ਹੱਲ ਕਰ ਦਿੱਤਾ ਜਾਵੇ ਤਾਂ ਇਹ ਨਹੀਂ ਹੋ ਸਕਦਾ। ਉਹਨਾਂ ਕਿਹਾ ਕਿ ਪਿਛਲੀ ਸਰਕਾਰ ਦੇ ਕੰਮ ਕੀਤੇ ਹਨ, ਉਹ ਸਾਡੀ ਸਰਕਾਰ ਕਿਵੇਂ ਦੋ ਸਾਲ 'ਚੋਂ ਠੀਕ ਕਰ ਦੇਵੇਗੀ। ਉੱਥੇ ਹੀ ਐਮਐਲਏ ਗੋਗੀ ਵੱਲੋਂ ਅਫਸਰਾਂ ਤੇ ਕੰਮ ਨਾ ਕਰਨ ਦੇ ਲਾਏ ਇਲਜ਼ਾਮ ਨੂੰ ਵੀ ਉਹਨਾਂ ਕਿਹਾ ਕਿ ਘੱਟੋ ਘੱਟ ਉਹਨਾਂ ਨੇ ਇਹ ਮੁੱਦਾ ਤਾਂ ਚੱਕਿਆ, ਚੰਗੀ ਗੱਲ ਹੈ। ਉਹਨਾਂ ਕਿਹਾ ਕਿ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਨ, ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵੀ ਬੋਲਣ ਦਾ ਪੂਰਾ ਹੱਕ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਅਫਸਰਸ਼ਾਹੀ ਦੇ ਮੁੱਦੇ ਤੇ ਗੱਲ ਕੀਤੀ ਹੈ। MLA Ashok Parashar ਨੇ ਕਿਹਾ ਕਿ ਉਹਨਾਂ ਨੇ ਵੀ ਵਿਧਾਨ ਸਭਾ ਦੇ ਵਿੱਚ ਕਈ ਮੁੱਦੇ ਚੁੱਕੇ ਸਨ। ਉਹਨਾਂ ਕਿਹਾ ਕਿ ਸਾਰਿਆਂ ਨੂੰ ਬੋਲਣ ਦਾ ਸਮਾਂ ਮਿਲਿਆ ਸੀ। ਉੱਥੇ ਹੀ ਪੰਜਾਬ ਵਿਧਾਨ ਸਭਾ ਦੇ ਵਿੱਚ ਪਾਸ ਕੀਤੇ ਗਏ ਮੁੱਦਿਆਂ ਨੂੰ ਲੈ ਉਹਨਾਂ ਨੇ ਤਾਰੀਫ ਕੀਤੀ ਹੈ। ਹਾਲਾਂਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਸਮਾਜ ਸੇਵੀ ਪੰਦਰਾਂ ਸਤੰਬਰ ਨੂੰ ਬੰਨ ਲਾਉਣ ਜਾ ਰਹੇ ਹਨ, ਕਿ ਇਸ ਨਾਲ ਵਿਵਾਦ ਨਹੀਂ ਛਿੜ ਜਾਵੇਗਾ? ਇਸ ਸੰਬੰਧੀ ਤੁਸੀਂ ਉਹਨਾਂ ਨਾਲ ਕੋਈ ਰਾਬਤਾ ਕਾਇਮ ਕੀਤਾ ਹੈ ਜਾਂ ਨਹੀਂ? ਤਾਂ ਉਹਨਾਂ ਕਿਹਾ ਕਿ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈਣਾ ਚਾਹੀਦਾ ਹੈ। ਜੋ ਉਹਨਾਂ ਦੀ ਦਿੱਕਤ ਹੈ, ਜੋ ਪਰੇਸ਼ਾਨੀ ਹੈ, ਉਸ ਦਾ ਮਸਲੇ ਦਾ ਹੱਲ ਕਰਨ ਲਈ ਅਸੀਂ ਵੀ ਯਤਨ ਕਰ ਰਹੇ ਹਾਂ। ਉਹਨਾਂ ਕਿਹਾ ਕਿ ਜੇਕਰ ਬੰਨ ਲਾਉਣਾ ਹੀ ਹੱਲ ਹੁੰਦਾ ਤਾਂ ਅਸੀਂ ਵੀ ਉਹਨਾਂ ਦੇ ਨਾਲ ਬੰਨ ਲਾਉਣ ਦੇ ਵਿੱਚ ਸ਼ਾਮਲ ਹੁੰਦੇ, ਪਰ ਬੰਨ ਲਾਉਣ ਨਾਲ ਇਸ ਦਾ ਹੱਲ ਨਹੀਂ ਹੋਵੇਗਾ।
ਇਹ ਆਮ ਲੋਕਾਂ ਦੀ ਸਰਕਾਰ ਆ, ਇਹ ਅੱਗੇ ਸੀਗੀ ਲ- ਪਾਰਟੀਆਂ ਦੀ ਸਰਕਾਰਾਂ ਬਣਦੀਆਂ ਚ ਪੌਣੇ ਪੰਜ ਸਾਲ ਬਾਅਦ ਲੋਕਾਂ ਦੀ ਜਾ ਕੇ ਸੁਣਾਈ ਕਰਨੀ। ਹੁਣ ਜਿਹੜੇ ਲੋਕ ਨੇ ਉਹ ਇਸ ਗੱਲ ਦੀ ਆਸ ਰੱਖਦੇ ਆ ਔਰ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਆ ਕਿ ਸਾਡੀਆਂ ਜਿਹੜੀਆਂ ਵੋਟਾਂ ਦੋ ਹਜ਼ਾਰ ਬਾਈ ਚ ਪਾਈਆਂ ਹੋਈਆਂ, ਅੱਜ ਸਾਨੂੰ ਇਹ ਜਿਹੜਾ ਕੰਮ ਦੇ ਤੌਰ ਦੇ ਉੱਤੇ ਵਾਪਸੀ ਹੋ ਰਹੀ ਆ। ਇਸ ਕਰਕੇ ਸਾਰੇ ਲੋਕ ਇਸ ਗੱਲ ਤੋਂ ਖੁਸ਼ ਨੇ। ਦੇਖੋ, ਇਹ ਉੱਦਾਂ ਤਾਂ ਨਹੀਂ ਕਹਿ ਸਕਦੇ ਆਪਾਂ, ਜਦੋਂ ਬੁੱਢੇ ਨਾਲੇ ਦੀ ਗੱਲ ਹੁੰਦੀ ਹੈ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਦੀ ਚਰਨ ਛੋਹ ਧਰਤੀ ਆ, ਇਹ ਬਾਬੇ ਨਾਨਕ ਦੀ ਧਰਤੀ ਦਾ ਜਿਹੜਾ ਕੰਮ ਆ ਇਹ ਪਹਿਲ ਦੇ ਆਧਾਰ ਤੇ ਪੂਰਾ ਕਰਾਇਆ ਜਾਊਗਾ, ਇਹਦੇ ਵਿੱਚ ਕਮੀ ਨਹੀਂ ਛੱਡੀ ਜਾਊਗੀ। ਕਿਉਂਕਿ ਪਹਿਲਾਂ ਜੇ ਕੁਝ ਦੇਖਿਆ ਜਾਵੇ ਤੇ ਪਹਿਲਾਂ ਕੁਝ ਹੋਇਆ ਨਹੀਂਗਾ। ਹੁਣ ਅੱਜ ਲੋਕ ਚਾਹੁੰਦੇ ਆ ਵੀ ਇਹ ਜਾਦੂ ਦੀ ਛੜੀ ਤਰ੍ਹਾਂ ਠੀਕ ਹੋ ਜਾਵੇ। ਸਮਾਂ ਲੱਗਦਾ, ਢਾਈ ਸਾਲ ਹੋਏ ਆ। ਇਹਨਾਂ ਨੇ ਤਾਂ ਪਹਿਲਾਂ ਇੰਨਾ ਕੰਮ ਵੀ ਕੀਤਾ ਹੁੰਦਾ, ਅੱਜ ਸ਼ਾਇਦ ਉਸ ਕੰਮ ਨੂੰ ਪੂਰਾ ਕੀਤਾ ਜਾਂਦਾ। ਇਹਨਾਂ ਨੇ ਤਾਂ ਪਹਿਲਾਂ ਇਸ ਕੰਮ ਨੂੰ ਵੀ ਨਹੀਂ ਛੇੜਿਆ ਸੀਗਾ ਵੀ ਕੋਈ ਇਸ ਕੰਮ ਦੇ ਉੱਤੇ ਅਸੀਂ ਦੋ ਚਾਰ ਬੰਦੇ ਹੀ ਲਾ ਦਈਏ। ਤੁਸੀਂ ਇਸ ਗੱਲ ਦਾ ਤਾਂ ਸੋਚੋਗੇ ਵੀ ਇੱਕ ਐਮਐਲਏ ਹੀ ਇਸ ਗੱਲ ਦਾ ਅਫਸਰਾਂ ਨੂੰ ਕਹਿ ਰਿਹਾ ਵਾ। ਕਿਸੇ ਨੇ ਪਹਿਲਾਂ ਲੀਡਰਾਂ ਨੇ ਨਹੀਂ ਕਿਹਾ, ਕਿਸੇ ਮੰਤਰੀਆਂ ਨੇ ਨਹੀਂ ਕਿਹਾ, ਕਿਸੇ ਮੁੱਖ ਮੰਤਰੀ ਨੇ ਕਿਹਾ। ਅਫਸਰਾਂ ਨੂੰ ਕਹਿਣ ਵਾਲਾ ਤਾਂ ਕੋਈ ਜੰਮਿਆ ਨਾ, ਕਹਿ ਤਾਂ ਰਹੇ ਆ। ਪਹਿਲਾਂ ਤਾਂ ਅਫਸਰ ਕੀ ਛੱਡੋ, ਮੁੱਖ ਮੰਤਰੀ ਨਹੀਂ ਕਿਸੇ ਨੂੰ ਮਿਲਦੇ ਸੀਗੇ। ਅੱਜ ਜੇ ਕੋਈ ਕਿਸੇ ਨੂੰ ਮਿਲਦਾ ਜਾਂ ਕੋਈ ਕਿਸੇ ਦਾ ਕੰਮ ਕਰ ਰਿਹਾ, ਐਮਐਲਏ ਦੇ ਵਿੱਚ ਇੰਨਾ ਤਾਂ ਹੈਗਾ ਨਾ, ਉਹ ਆਪਣੇ ਆਪ ਕਹਿ ਰਿਹਾ ਵਾ ਵੀ ਸਾਡੇ ਕੋ ਐਮਐਲਏ ਦੀ ਪਾਵਰ, ਅਫਸਰ ਸਾਡੇ ਗੱਲ ਨੂੰ ਕਿਸੇ ਨੂੰ ਨੰਨਾ ਨਹੀਂ ਪੜ ਸਕਦੇ। ਅਫਸਰਾਂ ਨੇ ਕਿਵੇਂ ਨੰਨਾ ਪੜੂਗੇ? ਉਹ ਤਨਖਾਹ ਲੈਂਦੇ ਆ, ਜਨਤਾ ਦਾ ਕੰਮ ਆ, ਲੋਕਾਂ ਦੇ ਟੈਕਸ ਚੋਂ ਪੈਸਾ ਮਿਲਦਾ ਉਹਨਾਂ ਨੂੰ। ਦੇਖੋ, ਇਹ ਇਹ ਚੀਜ਼ਾਂ ਨਾਲ ਕੋਈ ਹੱਲ ਆ? ਬੰਨ ਲਾਉਣ ਨਾਲ ਹੱਲ ਹੁੰਦਾ ਹੋਵੇ ਫਿਰ ਸਵੇਰੇ ਹੀ ਲਾ ਦਿੰਨੇ ਆ, ਅਸੀਂ ਵੀ ਖੜ ਜਾਂਦੇ ਆ ਉਹਨਾਂ ਨਾਲ। ਕਿਸੇ ਚੀਜ਼ ਦੀ ਸਮੱਸਿਆ ਦਾ ਹੱਲ ਕਰਨਾ ਪਵੇ, ਆਪ ਜੂਝਣਾ ਪੈਂਦਾ, ਆਪ ਪਾਣੀ 'ਚ ਜਾਣਾ ਪੈਂਦਾ। ਐਤਕੀ ਨਹੀਂ ਪਾਣੀ ਆ ਗਿਆ, ਪਿਛਲੀ ਵਾਰ ਮੈਂ ਆਪ ਪਾਣੀ 'ਚ ਵੜਿਆ ਸੀ, ਸਾਢੇ ਚਾਰ ਚਾਰ ਫੁੱਟ ਪਾਣੀ ਸੀਗਾ, ਉਦੋਂ ਬਾਅਦ ਨਹੀਂ ਪਾਣੀ ਆ ਗਿਆ। ਗਰੀਬਾਂ ਦਾ ਹਮੇਸ਼ਾ ਜਿਹੜਾ ਫੈਸਲਾ ਵਾ ਉਹ ਆਪਣੇ ਮੋਢਿਆਂ ਤੇ ਚੱਕਣਾ ਚਾਹੀਦਾ, ਆਪਣੀ ਗੱਲ 'ਚ ਆਪ ਜਵਾਬ ਦੇਣਾ ਚਾਹੀਦਾ। ਇੱਕੋ ਗੱਲ ਸੁਣੋ, ਬਾਗੀ ਬਾਗੀ ਕੌਣ ਆ? ਉਹਨਾਂ ਲੋਕਾਂ ਨੂੰ, ਬਾਗੀਆਂ ਨੂੰ ਇਹ ਪੁੱਛਣ ਵਾਲਾ ਹੋਵੇ। ਜੇ ਇੰਨੀਆਂ ਗੱਲਾਂ ਜਿਹੜੀਆਂ ਹੁਣ ਪੁੱਛ ਰਹੇ ਹੋ ਤੁਸੀਂ, ਪਹਿਲੀਆਂ ਸਰਕਾਰਾਂ ਤੋਂ ਪੁੱਛਿਆ ਹੁੰਦਾ, ਸ਼ਾਇਦ ਅੱਜ ਇਹ ਨੌਬਤ ਨਾ ਆਉਂਦੀ। ਅੱਜ ਬੁੱਢਾ ਦਰਿਆ ਬੁੱਢਾ ਨਾਲਾ ਨਾ ਬਣ ਕੇ ਰਹਿੰਦਾ।
ਇਹਨਾਂ ਲੋਕਾਂ ਨੇ ਨਾ ਪੁੱਛਿਆ। ਅੱਜ ਕੋਈ ਆਮ ਆਦਮੀ ਪਾਰਟੀ ਨੇ ਥੋੜਾ, ਜੇ ਕੋਈ ਉੱਥੇ ਵਿਧਾਨ ਸਭਾ 'ਚ ਵੀ ਤੁਸੀਂ ਦੇਖਿਆ ਹੋਣਾ, ਕੱਲ ਮੈਂ ਜਵਾਬ ਲਿਆ ਬਾਜਵਾ ਸਾਹਿਬ ਤੋਂ ਵੀ ਗੈਂਗਿਸਟ ਗੈਂਗਿਸਟ ਕਰਦੇ ਹੋ, ਇਹ ਪਾਲੇ ਕਿਹਨਾਂ ਨੇ ਆ? ਇਹ ਕੋਈ ਆਮ ਆਦਮੀ ਪਾਰਟੀ ਥੋੜਾ ਲੈ ਕੇ ਆਈ ਆ। ਇਹਨਾਂ ਲੋਕਾਂ ਦੇ ਪਾਲੇ ਹੋਏ ਲੋਕ ਅੱਜ ਇਹ ਜਵਾਬ ਸਾਡੇ ਕੋਲੋਂ ਮੰਗਦੇ ਆ। ਮੰਗਣ ਜਵਾਬ ਜੇ ਆਪ ਕੁਛ ਕੀਤਾ ਹੋਵੇ ਫੇਰ। ਦੇਖੋ, ਆਵਾਜ਼ ਨਹੀਂ ਉਠਾਈ ਤਾਂ ਹੀ ਤਾਂ ਅਸੀਂ ਛੱਡ ਗਏ ਇਹਨਾਂ ਨੂੰ। ਜਦੋਂ ਲੋਕ ਹਿੱਤ ਦੀ ਆਪਾਂ ਆਵਾਜ਼ ਨਹੀਂ ਉਠਾਵਾਂਗੇ, ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਵੋਟਾਂ ਮੰਗਣ ਲਈ ਤਾਂ ਆਪਾਂ ਘਰ ਘਰ ਕੁੰਡਾ ਖੜਕਾਉਂਦੇ ਆ। ਜਦੋਂ ਕੰਮ ਕਰਨ ਦਾ ਟਾਈਮ ਆਵੇ ਉਦੋਂ ਕਿਸੇ ਨੂੰ ਪੁੱਛੋ ਨਾ, ਨਾ ਕਿਸੇ ਅਫਸਰ ਨੂੰ ਪੁੱਛੋ, ਨਾ ਆਪ ਕਿਤੇ ਜਾਓ। ਆਪ ਜਾਣਾ ਵੀ ਪਊ, ਆਪ ਪਾਣੀ 'ਚ ਖੜਨਾ ਵੀ ਪਊ, ਆਪ ਜਵਾਬ ਦੇਣਾ ਵੀ ਪਊ, ਜਵਾਬ ਲੈਣਾ ਵੀ ਪਊ। ਨਹੀਂ ਨਹੀਂ ਨਹੀਂ, ਇਹ ਐਵੇਂ ਆਪਣੇ ਗੈਸ ਲਾਉਣ ਦਾ ਕੋਈ ਫਾਇਦਾ ਨਹੀਂਗਾ। ਉਹ ਵਿਧਾਨ ਸਭਾ ਵਾ, ਉਹ ਗੋਗੀ ਜੀ ਚੁਣੇ ਹੋਏ ਨੁਮਾਇੰਦੇ ਆ ਲੋਕਾਂ ਦੇ। ਉਹ ਆਪ ਬੋਲਣਾ ਨਹੀਂ ਚਾਹੇ ਚਾਹੁੰਦੇ ਸੀਗੇ ਤਾਂ ਨਹੀਂ ਉਹਨੂੰ ਕੋਈ ਰੋਕਿਆ ਨਹੀਂ ਗਿਆ। ਮੈਂ ਵੀ ਤਿੰਨ ਵਾਰੀ ਬੋਲਿਆ ਵਿਧਾਨ ਸਭਾ 'ਚ, ਦੋ ਦਿਨਾਂ 'ਚ ਮੈਂ ਵੀ ਸਵਾਲ ਉਠਾਏ ਆ ਉੱਥੇ, ਜਿਹੜੀ ਗੱਲ ਦਾ ਜਵਾਬ ਦੇਣ ਵਾਲਾ ਸੀ। ਕਿਸੇ ਨੂੰ ਮਨਾ ਨਹੀਂ ਕੀਤਾ ਜਾਂਦਾ, ਚਾਹੇ ਆਪੋਜੀਸ਼ਨ ਆ ਚਾਹੇ ਕੋਈ ਰਾਜਪਾਟ ਵਾਲਾ ਵਾ। ਦੇਖੋ, ਪੰਜਾਬ ਦੀ ਅਮਨ ਸ਼ਾਂਤੀ ਲਈ, ਪੰਜਾਬ ਦੇ ਲੋਕਾਂ ਦੇ ਹਿੱਤ ਲਈ ਕਦੇ ਵੀ ਕਿਸੇ ਨੂੰ ਕੋਈ ਕਿਸੇ ਗੱਲ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਅਮਨ ਕਾਨੂੰਨ ਨੂੰ ਰੱਖਣ ਲਈ ਕੋਈ ਬੰਦਾ ਕਾਨੂੰਨ ਨੂੰ ਬਾਹਰ ਕਾਨੂੰਨ ਤੋਂ ਬਾਹਰ ਹੋ ਕੇ ਜਾਂ ਕਾਨੂੰਨ ਤੋਂ ਉੱਤੇ ਨਹੀਂ ਹੈਗਾ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਣੀ ਗੱਲ ਰੱਖਣ ਦਾ ਹਰ ਇੱਕ ਨੂੰ, ਇਹ ਲੋਕਤੰਤਰ ਆ, ਹਰ ਨੂੰ ਹੱਕ ਆ। ਪਰ ਇਹ ਨਹੀਂ ਹੈਗਾ ਵੀ ਕਾਨੂੰਨ ਤੋਂ ਬਾਹਰ ਹੋ ਕੇ ਜਾਂ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਕਿਸੇ ਨੂੰ ਇਜਾਜ਼ਤ।